ਅੱਜ ਨਿਊ ਬਾਬਾ ਲਾਲ ਜੀ ਹਸਪੀਟਲ ਧਿਆਨਪੁਰ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਵਾ, ਜੋ ਕਿ ਹਰ ਸਾਲ ਦੀ ਤਰ੍ਹਾਂ ਮਤਲਬ ਇੱਥੇ ਹੱਡੀਆਂ ਦਾ ਇਲਾਜ, ਜਨਰਲ ਆਪਰੇਸ਼ਨ ਅਤੇ ਹੋਰ ਵੀ ਸਮੇਂ-ਸਮੇਂ ਸਿਰ ਅੱਖਾਂ ਦਾ ਇਲਾਜ, ਅੱਖਾਂ ਦੇ ਆਪਰੇਸ਼ਨ ਮਹੰਤ ਤਿਲਕ ਦਾਸ ਜੀ ਦੀ ਰਹਿਨੁਮਾਈ ਦੇ ਹੇਠ ਫ੍ਰੀ ਮੈਡੀਕਲ ਕੈਂਪ ਬਾਬਾ ਲਾਲ ਜੀ ਹਸਪਤਾਲ ਵੱਲੋਂ ਲਗਾਇਆ ਜਾਂਦਾ ਵਾ, ਜਿਸ ਦੇ ਨਾਲ ਕਿ ਬਹੁਤ ਸਾਰੀ ਸੰਗਤ ਨੂੰ, ਇਲਾਕੇ ਨੂੰ ਇਸ ਦਾ ਫਾਇਦਾ ਮਿਲਦਾ ਵਾ। ਤੇ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਹੰਤ ਤਿਲਕ ਦਾਸ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਕੈਂਪ ਆ ਉਹ ਲੱਗਦੇ ਰਹਿਣ ਅਤੇ ਉਹਨਾਂ ਨੂੰ, ਲੋਕਾਂ ਨੂੰ ਬਹੁਤ ਸਾਰੀ ਜਿਹੜੀ ਹੈ ਸਹੂਲਤ ਮਿਲਦੀ ਰਹੇ।
ਮੈਂ ਜੀ ਡਾਕਟਰ ਸਿਮਰਨ ਕੌਰ, ਬਾਬਾ ਲਾਲ ਨਿਊ ਬਾਬਾ ਲਾਲ ਜੀ ਹਸਪੀਟਲ ਧਿਆਨਪੁਰ। ਅੱਜ ਜੀ ਜੋ ਸਾਲਾਨਾ ਬਰਸੀ ਮਨਾਈ ਜਾਂਦੀ ਆ ਮਹਾਂਪੁਰਸ਼ਾਂ ਦੀ ਬਾਬਾ ਲਾ- ਅ, ਮੰਦਰ ਸ਼੍ਰੀ ਅ, ਅ, ਸ਼੍ਰੀ ਚੰਦ ਜੀ ਅ, ਮੰਦਰ ਵਿਖੇ ਅ, ਮਹਾਰਾਜ ਜੀ ਤਿਲਕ ਦਾਸ ਜੀ ਦੀ ਅਗਵਾਈ ਦੇ ਵਿੱਚ, ਉਹਦੇ ਮੱਦੇਨਜ਼ਰ ਹੀ ਆਪਾਂ ਫ੍ਰੀ ਹੱਡੀਆਂ ਦਾ ਮੈਡੀਕਲ ਚੈੱਕਅਪ ਕੈਂਪ ਰੱਖਿਆ ਗਿਆ, ਜਿਹਦੇ ਵਿੱਚ ਕਿ ਲਗਭਗ ਆਪਾਂ ਇੱਕ ਸੌ ਬਾਹਠ ਤਰੇਹਠ ਮਰੀਜ਼ਾਂ ਨੂੰ free medicines, free knee cap ਵਗੈਰਾ, ਕੁਝ ਬਲੱਡ ਟੈਸਟ ਹੈਗੇ ਆ ਜਿਹੜੇ ਫ੍ਰੀ ਕੀਤੇ ਜਾਣਗੇ। ਸਰਵਾਈਕਲ ਦੇ ਮਰੀਜ਼ਾਂ ਨੂੰ ਆਪਾਂ ਕਾਲਰ ਵਗੈਰਾ ਫ੍ਰੀ ਦਿੱਤੀ ਜਾਏਗੀ। ਉਸ ਤੋਂ ਬਾਅਦ ਹੋਰ ਵੀ ਮਰੀਜ਼ ਹੈਗੇ ਆ ਜਿਨ੍ਹਾਂ ਦਾ ਜਿਸ ਤਰ੍ਹਾਂ ਕਿ ਕੋਈ ਚੂਲਾ ਬਦਲਿਆ ਜਾਣਾ ਵਾ ਜਾਂ ਕੋਈ ਗੋਡੇ ਬਦਲੇ ਜਾਣੇ ਆ ਜਾਂ ਕੋਈ ਹੋਰ ਹੱਡੀਆਂ ਦੀ ਪ੍ਰੋਬਲਮ ਆ। ਵੈਸੇ ਵੀ ਸਾਡਾ ਹਸਪੀਟਲ ਕਾਰਡ ਤੇ ਇੰਸ਼ੋਰੈਂਸ ਬਿਹਾਫ ਤੇ ਫ੍ਰੀ ਟ੍ਰੀਟਮੈਂਟ ਦਿੰਦਾ ਆ, ਲੇਕਿਨ ਕੁਝ ਇਸ ਤਰ੍ਹਾਂ ਦੇ ਆਪਰੇਸ਼ਨ ਵੀ ਹੁੰਦੇ ਹੁੰਦੇ ਆ ਕਿ ਜਿਹੜੇ ਇੰਸ਼ੋਰੈਂਸ ਵਿੱਚ ਨਹੀਂ ਆਉਂਦੇ ਆ। ਉਹਨਾਂ ਦਾ ਵੀ ਆਪਾਂ ਮਹਾਰਾਜ ਜੀ ਦੇ ਹੁਕਮ ਦੇ ਮੁਤਾਬਕ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਆਪਾਂ ਮਰੀਜ਼ਾਂ ਨੂੰ ਸੁਵਿਧਾ ਦੇਣ ਦੀ ਕੋਸ਼ਿਸ਼ ਕਰਾਂਗੇ। ਬਸ ਇਹਦੇ ਨਾਲ ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਿ ਮਹਾਰਾਜ ਜੀ ਨੇ ਮੌਕਾ ਦਿੱਤਾ ਆ ਸੇਵਾ ਕਰਨ।